ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਮਾਡਲ ਟਾਊਨ ਦੀ ਦੱਸੀ ਹੈ, ਕੋਠੀ ਦੇ ਅੰਦਰ ਜਾ ਕੇ ਇੱਕ ਚੋਰ ਜਿਹੜਾ ਕਿ ਵੜ ਜਾਂਦਾ।
ਮਾਡਲ ਟਾਊਨ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ, ਜਿੱਥੇ ਦੇਖ ਸਕਦੇ ਹੋ ਘਰ ਦੇ ਵਿੱਚ ਜਿਹੜਾ ਚੋਰ ਫੜਿਆ ਹੋਇਆ, ਰੰਗੇ ਹੱਥੀਂ ਜਿਹੜਾ ਚੋਰ ਫੜ ਲਿਆ, ਕਾਬੂ ਕਰ ਲਿਆ।
ਸੋ ਲੋਕ ਅਹ ਜਿਹੜਾ ਕਿ ਘਰ 'ਚ ਜਿਹੜੇ ਰਹਿੰਦੇ ਸੀ, ਉਹਨਾਂ ਵੱਲੋਂ ਜਿਹੜਾ ਕਾਬੂ ਕਰ ਲਿੱਤਾ ਜਾਂਦਾ।
ਇਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਨਾਲ। ਭਾਜੀ, ਕੀ ਨਾਮ ਹੈ ਤੁਹਾਡਾ ਭਾਜੀ?
ਮੇਰਾ ਨਾਮ ਨੀਲੇਸ਼ ਮਿਸ਼ਰਾ ਜੀ।
ਤੇ ਕੀ ਗੱਲਬਾਤ ਕੀ ਹੋਈ ਹੈ ਭਾਜੀ?
ਗੱਲਬਾਤ ਇਦਾਂ ਹੈ ਕਿ ਮੈਂ ਸੀਗਾ ਆਪਣੇ ਬੱਸ ਸਟੈਂਡ ਜੀ, ਤੇ ਜਦ ਮੈਂ ਘਰ ਦੀ ਨੇ ਮੈਨੂੰ ਇਹਨੂੰ ਫੋਨ ਕੀਤਾ ਕਿ ਘਰੇ ਆ ਕੇ ਕੋਈ ਚੋਰ ਵੜ ਗਿਆ।
ਹੂੰ ਹੂੰ ਅੱਛਾ।
ਜਦ ਮੈਂ ਘਰੋਂ ਆਇਆ ਤੇ ਭੱਜ ਕੇ ਦੇਖਿਆ ਆ ਕੇ, ਤੇ ਇਹ ਚਾਰੋਂ ਪਾਸੇ ਘੁੰਮ ਕੇ ਕੁਰਸੀ ਤੇ ਆ ਕੇ ਇੱਥੇ ਆ ਕੇ ਲਿਟ ਗਿਆ।
ਹੂੰ
ਜਦ ਲਿਟ ਗਿਆ ਤਾਂ ਇਹਨੂੰ ਆ ਕੇ ਮੈਂ ਬੰਨਿਆ,
ਸੋ ਚੋਰ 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 ਦੇਖ
ਹੂੰ
ਇਹਨੂੰ ਇਹਨੂੰ ਮੈਂ ਬੰਨਿਆ ਆ ਕੇ,
ਸਕਦੇ ਹੋ, ਮੌਕੇ ਦਾ ਫੜ ਲਿੱਤਾ ਹੈ, ਚੋਰ
ਹੂੰ
ਬੰਨ ਕੇ ਫਿਰ ਆਪਣੇ ਮਕਾਨ ਮਾਲਕ ਨੇ, ਸਾਡੇ ਮੈਡਮ ਨੇ ਮਕਾਨ ਮਾਲਕ ਨੂੰ ਕਾਲ ਕੀਤਾ।
ਫੜਿਆ ਗਿਆ ਮੌਕੇ ਤੇ। ਦੇਖ ਸਕਦੇ ਹੋ ਘਰਦਿਆਂ ਨੇ ਬੰਨਿਆ ਗਿਆ।
ਮਕਾਨ ਮਾਲਕ ਸਾਡੇ ਗੁਰਦੁਆਰਾ ਸਾਹਿਬ ਜਾਂਦੇ ਮੱਥਾ ਟੇਕਣ,
ਸੋ ਚੋਰ ਨੂੰ ਬੰਨਿਆ ਗਿਆ, ਘਰ ਦੇ
ਅੱਛਾ।
ਉਹਨਾਂ ਨੂੰ ਕਾਲ ਕੀਤਾ, ਉਹਨਾਂ ਕੋਲ ਮੋਬਾਈਲ ਉਹਨਾਂ ਦੇ ਘਰ ਸੀਗਾ।
ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ।
ਫਿਰ ਉਹਨਾਂ ਨੂੰ ਬਾਈ ਆਏ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਦਿਖਾਇਆ, ਉਹਨਾਂ ਦੇ ਆਪਣੇ ਫੋਨ ਤੋਂ ਮਕਾਨ ਮਾਲਕ ਦੇ ਥਰੂ ਫੋਨ ਕਰਾਇਆ।
ਹੂੰ ਭਾਜੀ, ਇਹ ਘਰ ਦੇ ਵਿੱਚ ਘੁੰਮਦਾ ਹੀ ਪਿਆ ਸੀ ਜਾਂ ਤੁਸੀਂ ਇਹਨੂੰ ਦੇਖ ਲਿਆ ਘੁੰਮਦੇ ਦੇਖਿਆ, ਕੋਈ ਚੀਜ਼ ਚੱਕਦੇ ਦੇਖਿਆ ਇਹਨੂੰ ਕੋਈ?
ਇਹ ਇੱਧਰ ਚਾਰੋਂ ਪਾਸੇ ਘੁੰਮ ਕੇ ਆਇਆ ਜੀ, ਘੁੰਮ ਕੇ ਆ ਕੇ ਇੱਥੇ ਬਹਿ ਗਿਆ ਜੀ।
ਅੱਛਾ।
ਤੇ ਉਹ ਸਾਡੇ ਇੱਧਰ ਹੈਗਾ ਨੇਰਾ ਜੀ, ਨੇਰੇ ਦੇ ਆ ਕੇ ਲੁੱਕ ਗਿਆ ਜੀ।
ਹੂੰ ਅੱਛਾ। ਅੱਛਾ, ਪੁੱਛਿਆ ਨੂੰ ਆਇਆ ਕਿੱਧਰ ਨੂੰ ਅਸੀਂ ਵੜਿਆ ਕਿੱਧਰ?
ਇਹਨੂੰ ਮੈਂ ਪੁੱਛਿਆ ਤੇ ਇਹ ਕਹਿੰਦਾ ਮੈਂ ਬੁਢਲਾਡੇ ਤੋਂ ਆਇਆ। ਮੈਂ ਕਿਹਾ ਚੱਲ ਠੀਕ ਹੈ, ਤੂੰ ਬੁਢਲਾਡੇ ਤੋਂ ਆਇਆ, ਤੂੰ ਇੱਥੇ ਕੀ ਕਰਨ ਆਇਆ?
ਹੂੰ ਤੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਭਾਜੀ ਇੱਥੇ ਕੋਠੀ 'ਚ?
ਕਹਿੰਦਾ ਇੱਥੇ ਅਸੀਂ ਕਿਰਾਏਦਾਰ ਰਹਿੰਦੇ ਜੀ, ਮਕਾਨ ਮਾਲਕ ਰਹਿੰਦੇ ਸਾਡੇ ਜੀ।
ਅੱਛਾ। ਅੱਛਾ, ਮਾਲਕ ਮਕਾਨ ਕਿੱਥੇ ਹੈ ਜੀ?
ਆ ਜੀ ਸਾਹਮਣੇ ਜੀ, ਆ ਸਾਡੇ ਬਹੁਤ ਜੀ ਨੇ।
ਸਰ, ਕੀ ਨਾਮ ਹੈ ਤੁਹਾਡਾ ਜੀ?
ਬਲਵੀਰ ਸਿੰਘ ਜੀ।
ਬਲਵੀਰ ਜੀ, ਅਹ, ਜਿਸ ਵੇਲੇ ਵੜੇ ਤੁਸੀਂ ਉਸ ਵੇਲੇ ਕਿੱਥੇ ਸੀ?
ਅਸੀਂ ਗੁਰਦੁਆਰਾ ਸਾਹਿਬ ਗਏ ਸੀ, ਸ਼ਾਮੀ ਮੱਥਾ ਟੇਕਣ ਜਾਈਦਾ ਨਾ।
ਹੂੰ ਹੂੰ
ਹਾਂਜੀ। ਤੇ ਮਤਲਬ ਕਿ ਆਪਣੀ ਮਰਜ਼ੀ ਨਾਲ ਗੇਟ ਖੋਲ ਕੇ ਅੰਦਰ ਆ ਕੇ ਘੁੰਮਦਾ ਸੀ
ਤੇ ਤੁਹਾਨੂੰ
ਨਹੀਂ ਸਰ, ਤੁਸੀਂ ਲੋਕ ਵਗੈਰਾ ਨਹੀਂ ਲਗਾ ਕੇ ਗਏ ਕੋਈ?
ਮੌਕਾ। ਨਹੀਂ, ਦਿਨ ਸ਼ਾਮੀ ਹਲੇ ਨਹੀਂ ਲਗਾਈਦਾ ਨਾ ਲੋਕ।
ਅੱਛਾ,
ਨਹੀਂ, ਇਹ ਇਹਨੂੰ ਪੁੱਛਿਆ ਕਿੱਧਰ ਨੂੰ ਵੜਿਆ ਸੀ, ਕਿੱਧਰ ਨੂੰ ਐਂਟਰ ਕੀਤਾ?
ਦੱਸ ਹੀ ਨਹੀਂ ਰਿਹਾ ਕੁਝ ਵੀ।
ਅੱਛਾ, ਗੱਲ ਹੀ ਨਹੀਂ ਕਰ ਰਿਹਾ ਤੁਹਾਡੇ ਨਾਲ।
ਦੱਸ ਹੀ ਨਹੀਂ ਰਿਹਾ ਜੀ।
ਹਾਂਜੀ ਹਾਂਜੀ।
ਤੇ ਪੁਲਿਸ ਨੂੰ ਫੋਨ ਕੀਤੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਸਰ?
ਇੱਕ ਘੰਟਾ ਹੋ ਗਿਆ ਜੀ।
ਹੁਣ ਤਾਂ ਇੱਕ ਘੰਟਾ ਹੋ ਗਿਆ, ਦੋ ਵਾਰੀ ਕਾਲਾਂ ਕਰ ਲਈਆਂ ਤੇ ਉਹ
ਅੱਛਾ।
ਦੋ ਵਾਰ ਉਸ ਲੜਕੀ ਨੇ ਵਿੱਚ ਉੱਪਰ ਸੀ, ਉਸਨੇ ਵੀ ਕਾਲ ਕੀ ਹੈ।
ਕਿਹੜਾ ਥਾਣਾ ਕਿਹੜਾ ਲੱਗਦਾ ਜੀ?
ਛੇ ਨੰਬਰ ਲੱਗਦਾ।
ਨਹੀਂ, ਤੁਹਾਨੂੰ ਉਹਨੇ ਕੋਈ ਦੱਸਿਆ ਕਿੱਥੋਂ ਆਇਆ ਵਾ, ਕੀ ਨਾਮ ਹੈ ਇਹਦਾ?
ਨਹੀਂ, ਨਾਮ ਨੂੰ ਦੱਸ ਹੀ ਨਹੀਂ ਰਿਹਾ ਕੁਝ ਵੀ।
ਹੂੰ
ਅੱਛਾ, ਕੁਛ ਨਹੀਂ ਦੱਸ ਰਿਹਾ।
ਆ ਤੁਸੀਂ ਆਪ ਗੱਲ ਕਰਕੇ ਦੇਖ ਲਓ।
ਸੋ ਦੇਖ ਸਕਦੇ ਹੋ
ਅੱਛਾ, ਫੈਮਿਲੀ
ਦੇਖ ਸਕਦੇ ਹੋ ਮੌਕੇ ਤੇ ਜਿਹੜਾ ਚੋਰ ਫੜਿਆ ਗਿਆ, ਦੇਖ ਸਕਦੇ ਹੋ।
ਜਿਹੜਾ ਚੋਰ ਜਿਹੜਾ ਕਿ ਦੱਸਿਆ ਰਿਹਾ ਕਿ ਇਹਨਾਂ ਵੱਲੋਂ ਚੋਰ ਫੜਿਆ ਗਿਆ। ਸੋ ਇਹਨਾਂ- ਅਹ ਜਿਹੜਾ ਕਿ ਇਹਨਾਂ ਵੱਲੋਂ ਬੰਨਿਆ ਗਿਆ।
ਕੀ ਨਾਮ ਕੀ ਯਾਰ ਤੇਰਾ?
ਬਲਾਡਾ ਬਾਈ, ਬਲਾਡਾ।
हाँ, ਬਲਾਡਾ नहीं, नाम क्या है तुम्हारा?
ਨਾਮ ਕੀ ਹੈ?
ਮਾਨਸਾ।
है
ਬ- ਬੱਬੂ।
बब्बू नाम है।
ਹਾਂ ਬਾਈ।
ਇ- ਇੱਥੇ ਕੀ ਕਰਨ ਆਇਆ ਸੀ?
कहाँ के रहने वाले हो?
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ
ਮਾਨਸਾ।
ਇੱਥੇ ਕੀ ਕਰਨ ਆਏ ਸੀਗੇ?
ਦੱਸਿਆ ਜਾ ਰਿਹਾ ਜਿਹੜਾ
ਉਹ ਯਾਰ ਉਸ ਦਾ ਕਹੀ ਨਾ ਵੀ ਯਾਰ ਭੁਲੇਖੇ ਨਾ ਗਿਆ ਪਰ ਭਰਾ ਬਣ ਕੇ ਯਾਰ।
हाँ,
ਭੁਲੇਖੇ ਲੱਗਦਾ ਆ ਕੇ ਘਰ 'ਚ।
ਉਹ ਯਾਰ।
ਤੇ ਇੱਥੇ ਕਿਰਾਏਦਾਰ ਅਸੀਂ
ਸੋ ਦੇਖ ਸਕਦੇ ਹੋ ਕਿ ਜਿਹੜਾ ਕਿ ਜਿਹੜਾ ਕਿ ਅ, ਘਰ ਦੇ ਨਾਲ ਆਰੋਪ ਲਗਾਇਆ ਜਾ ਰਿਹਾ ਕਿ ਇਹ ਚੋਰ ਆ।
आप ही हुई है।
ਸੋ ਅ, ਫਿਲਹਾਲ ਜਿਹੜਾ ਕਿ ਇਹਨੂੰ ਬੰਨਿਆ ਗਿਆ ਔਰ ਇੱਥੇ ਬੰਨ੍ਹ ਕੇ ਰੱਖਿਆ ਗਿਆ। ਸੋ ਦੱਸਿਆ ਰਿਹਾ ਕਿ ਇੱਕ ਘੰਟੇ ਤੋਂ ਉੱਪਰ ਹੋ ਗਿਆ। ਅ, ਪੁਲਿਸ ਨੂੰ ਫੋਨ ਕੀਤਾ, ਲੇਕਿਨ ਪੁਲਿਸ ਜਿਹੜੀ ਮੌਕੇ ਤੇ ਨਹੀਂ ਪਹੁੰਚੀ।
ਕਿੰਨਾ ਟਾਈਮ ਲੱਗਦਾ? ਦੋ ਮਿੰਟ, ਦੋ ਮਿੰਟ ਦੇ ਵਿੱਚ ਮੈਂ ਘਰੇ ਪਹੁੰਚਿਆ ਤੇ ਦੇਖਿਆ ਤਾਂ ਫਿਰ ਇਹਨੂੰ ਬੰਨਿਆ ਤਿੰਨ ਵਾਰੀ ਤੇ ਇਹਨਾਂ
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਚੋਰ ਨੂੰ ਜਿਹੜਾ ਬੰਨਿਆ ਗਿਆ ਹੈ। ਸੋ ਮੌਕੇ ਤੇ ਜਿਹੜਾ
ਸੋ ਜਦੋਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅ, ਲੇਕਿਨ ਕੋਈ ਗੱਲਾਂ ਬਾਤਾਂ ਕੋਈ ਸਹੀ ਜਵਾਬ ਨਹੀਂ ਦੇ ਰਿਹਾ ਚੋਰ। ਸੋ ਉਹਨੂੰ ਬੰਨਿਆ ਦਾ ਇਸ ਟਾਈਮ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਮਾਡਲ ਟਾਊਨ ਦੇ ਵਿੱਚ, ਜਿੱਥੇ ਕਿ ਅ, ਕੋਠੀ ਦੀ ਦੇਖਦੇ ਕੋਠੀ ਦੇ ਅੰਦਰ ਜਿਹੜਾ ਕਿ ਜਿਹੜਾ ਕਿ ਚੋਰ ਵੜ ਗਿਆ।
ਚੋਰ ਨੂੰ ਬੰਨ ਕੇ ਰੱਖਿਆ ਗਿਆ। ਭਾਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਦੇਖੋ ਕਿੱਦਾਂ ਬੰਨਿਆ ਹੋਇਆ, ਪਿੱਛੋਂ ਕਿੰਨਾ ਬੰਨਿਆ ਹੋਇਆ।
ਸੋ
ਦੋ ਵਾਰੀ ਛੁਡਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਹਾਂਜੀ।
ਆਹ ਦੇਖੋ, ਦੋ ਵਾਰੀ ਛੁਡਾਉਣ ਦੀ
ਬਲਾਡੇ ਦਾ ਬਾਈ।
ਇਹ ਤੁਸੀਂ ਇੱਧਰ ਕੀ ਕਰਨ ਕੀ ਆਏ
ਕੋਸ਼ਿਸ਼ ਕੀਤੀ ਹੈ, ਦੇਖੋ ਕਿੱਦਾਂ
ਨਹੀਂ
ਸੀ ਇੱਧਰ?
ਬੰਨਿਆ ਹੋਇਆ ਜੀ।
ਭਾਜੀ, ਉਹ ਕਹਿ ਰਿਹਾ ਕਿ ਮੈਂ ਗਲਤੀ ਨਾਲ ਘਰ ਦੇ ਵਿੱਚ ਵੜਿਆ ਜੀ।
ਨਹੀਂ, ਘਰ ਦੇ ਵਿੱਚ ਕੋਠੀ ਕਿੰਨੇ ਵੀ ਚੋਰੀਆਂ ਕੀਤੀਆਂ ਆਪਾਂ?
ਸਰ, ਗਲਤੀ ਨਾਲ ਕਿੱਦਾਂ ਕਰ- ਕਰਾਂਗਾ? ਸੀ ਕੋਲ ਕਹੂੰਗਾ ਕਿ ਮੈਂ ਚੋਰੀ ਕਰਨ ਆਇਆ?
ਨਹੀਂ, ਹੁਣ ਉਹ ਡਰਿੰਕ ਵਗੈਰਾ ਵੀ
ਮੈਂ ਤਾਂ ਇਹ-
ਜੇ ਇਸ ਟਾਈਮ ਕੀ ਨਸ਼ਾ ਕੀਤਾ ਹੋਇਆ ਕੋਈ?
ਕਿੱਦਾਂ ਕੀਤੀ ਹੋਈ ਨਾ ਭਾਜੀ ਸ਼ਾਇਦ।
ਸਰ, ਸਾਨੂੰ ਤਾਂ ਨਹੀਂ ਇਸ ਚੀਜ਼ ਦਾ ਪਤਾ ਜੀ।
ਕਿਹੜਾ ਨਸ਼ਾ ਕੀਤਾ ਆਪਾਂ?
ਸਰ, ਸਾਨੂੰ ਨਹੀਂ ਪਤਾ ਨਾ ਇਸ ਚੀਜ਼ ਦਾ ਕਿ ਬੰਦੇ ਨੇ ਕਿਹੜਾ
ਦੱਸ
ਨਸ਼ਾ ਕੀਤਾ ਭਾਜੀ?
ਹੈਂ?
ਚੋਰੀ ਹੈ ਜਿਹੜਾ ਬੰਦਾ।
ਦਾਰੂ ਪੀਤੀ ਹੋਈ ਹੈ ਤੇ ਤੁਹਾਨੂੰ ਘਰ ਨਹੀਂ ਦੇਖਿਆ? ਤੁਸੀਂ ਘਰ ਦੇ ਵਿੱਚ ਵੜਦੇ ਪਏ ਉਹਨਾਂ ਦੇ।
ਗਲਤੀ ਹੋ ਗਈ ਬਾਈ, ਗਲਤੀ ਹੋ ਗਈ ਬਾਈ।
ਨਹੀਂ, ਇਹ ਕਾਹਦੀ ਗਲਤੀ ਹੋਈ ਭਾਜੀ? ਘਰ ਦੇ ਵਿੱਚ ਤੁਸੀਂ ਵੜ ਗਏ, ਉਹਨਾਂ ਦੇ ਘਰ ਚੋਰੀ ਕਰਦੇ ਪਏ ਹੋ। ਹੂੰ ਆਏ ਕਿੱਧਰ ਨੂੰ ਸੀ ਤੁਸੀਂ?
ਗਲਤੀ ਹੋ ਗਈ ਬਾਈ ਯਾਰ।
ਵੜੇ ਕਿੱਧਰ ਨੂੰ ਸੀ?
ਹੈ?
ਐਂਟਰ ਕਿੱਦਾਂ ਕੀਤੇ ਤੁਸੀਂ ਘਰ ਵਿੱਚ?
ਗਲਤੀ ਹੋ ਗਈ ਬਾਈ ਯਾਰ।
ਨਹੀਂ, ਕਿੱਧਰੋਂ ਆ- ਆਏ ਕਿੱਧਰੋਂ
ਰਹਿਣ ਵਾਲਾ ਕਿੱਥੇ ਦਾ ਤੂੰ?
ਹੈ?
ਆਏ ਕਿੱਧਰੋਂ ਸੀਗੇ ਅੰਦਰ? ਘਰ ਦੇ ਅੰਦਰ ਕਿੱਦਾਂ ਆਏ ਹੋ?
घर के अंदर कैसे आए ਹੋ?
ਗੇਟ ਤੋਂ ਆਏ ਹੋ ਕਿ ਕੰਧ ਟੱਪ ਕੇ ਆਏ ਹੋ, ਕਿੱਦਾਂ ਆਏ ਹੋ?
ਨਾ।
घर के अंदर कैसे आए हो?
ਉਹ ਭੁਲੇਖੇ ਨਾਲ ਵੜ ਗਿਆ ਬਾਈ ਯਾਰ।
ਉਹ ਭਾਜੀ, ਆਏ ਕਿੱਧਰੋਂ ਹੋ? ਗੇਟ ਤੋਂ ਆਏ ਹੋ, ਕੰਧ ਟੱਪ ਕੇ ਆਏ ਹੋ, ਕਿੱਦਾਂ ਆਏ ਹੋ?
ਉਹ ਭੁਲੇਖੇ ਨਾਲ ਵੜ ਗਿਆ ਬਾਈ, ਮੈਂ ਤੂੰ ਕਹੀ।
ਮੇਰਾ ਵੀਰ।
ਤੁਸੀਂ ਦੇਖ ਸਕਦੇ ਹੋ ਜਿਹੜਾ ਚੋਰ ਨੇ ਜਿਹੜੀ ਸ਼ਰਾਬ ਪੀਤੀ ਹੋਈ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਉਹਨੂੰ ਇੰਨਾ ਹੀ ਨਹੀਂ ਪਤਾ।
ਯਾਰ ਵੜਿਆ
ਨਾ ਨਾ, ਭੁਲੇਖੇ ਨਾਲ ਵੜ ਗਿਆ।
ਉਹ ਵੜਿਆ ਕਿੱਦਾਂ? ਦਰਵਾਜ਼ਾ ਖੋਲ ਕੇ ਕੰਧ ਟੱਪ ਕੇ?
ਕਹੀਦਾ ਹੀ ਨਾ, ਪਰ ਭਰਾ ਬਣ ਕੇ ਰਾ ਭੁਲੇਖੇ ਨਾਲ ਵੜ ਗਿਆ ਬਾਈ ਯਾਰ।
ਯਾਰ, ਭੁਲੇਖੇ ਨਾਲ ਤਾਂ ਵੜ ਗਿਆ, ਅੰਦਰ ਕਿੱਦਾਂ ਵੜਿਆ? ਕੰਧ ਟੱਪ ਕੇ ਵੜਿਆ, ਦਰਵਾਜ਼ਾ ਖੋਲ ਕੇ ਵੜਿਆ ਵਾ?
ਨਾ ਨਾ, ਉਹ ਭੁਲੇਖੇ ਨਾਲ ਵੜ ਗਿਆ ਬਾਈ ਯਾਰ।
ਉਹ ਇੱਕ ਮਿੰਟ ਕਰਨਾ ਲਾਈਵ।
ਬਹੁਤ ਕੁਝ ਕਰਕੇ ਦੇਖ, ਪੁੱਛ ਕੇ ਦੇਖ ਲਿਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਨਹੀਂ ਭਾਜੀ, ਐਂਟਰ ਕਿੱਧਰੋਂ ਕਿੱਧਰੋਂ ਤੁਸੀਂ ਐਂਟਰ ਆਏ ਕਿੱਧਰੋਂ? ਅੰਦਰ ਕਿੱਦਾਂ ਵੜੇ? ਕਿੱਥ- ਕਿੱਥੋਂ ਆਏ ਹੋ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਤਸਵੀਰਾਂ ਜਿਹੜੀਆਂ ਦਿਖਾ ਰਹੇ ਜਲੰਧਰ ਦੇ ਮੋਡਲ।
ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਮਾਡਲ ਟਾਊਨ ਦੇ। ਤੁਹਾਨੂੰ ਦੱਸ ਦਈਏ ਕਿ ਕੋਠੀ ਦੇ ਅੰਦਰ ਤੱਕ ਇੱਕ ਚੋਰ ਵੜ ਗਿਆ, ਸੋ ਜਿਹੜਾ ਬੰਨ ਲਿੱਤਾ ਉਹਨੂੰ ਫਿਲਹਾਲ।
ਫੜ ਲਿੱਤਾ ਗਿਆ ਦੂਜੇ ਹੱਥੀਂ। ਸੋ ਆਹ ਦੇਖੋ ਜੀ, ਜਿਹੜਾ ਬੰਨ ਲਿੱਤਾ ਗਿਆ ਚੋਰ ਨੂੰ। ਸੋ ਗੱਲਬਾਤ ਕਰਾਂਗੇ ਮੌਕੇ ਤੇ ਘਰਦਿਆਂ ਨਾਲ ਗੱਲਬਾਤ ਕਰਾਂਗੇ।
ਹਲੇ ਤਾਂ ਵੜੇ ਸੀਗਾ ਨਾ ਅੰਦਰ।
ਅੱਛਾ, ਵੜੇ ਸੀ।
ਹਾਂਜੀ।
ਹਾਂਜੀ ਸਰ, ਕੀ ਨਾਂ ਆ ਗਿਆ ਆਪਣਾ? ਬਲਬੀਰ ਸਿੰਘ। ਹਾਂਜੀ ਸਰ, ਪਤਾ ਕਿੱਦਾਂ ਲੱਗਾ ਤੁਹਾਨੂੰ?
ਤੇ ਬੱਸ ਸਟੈਂਡ ਮੈਂ ਕੰਮ ਕਰਦਾ ਤੇ ਉੱਥੇ ਆ ਕੇ ਜਦ ਪਹੁੰਚਿਆ ਤਾਂ ਘਰ ਦੀ ਨੇ ਆ ਕੇ ਮੈਨੂੰ ਕਾਲ ਕੀਤੀ। ਕਾਲ ਕੀਤੀ, ਉਹਨੇ ਦੇਖਿਆ ਕਿ ਪਰਨਾ, ਇੱਕ ਕੁੜੀ ਹੋਰ ਸਾਡੇ ਨਾਲ ਭਾਂਜੀ ਹੈ ਸਾਡੀ, ਉਹਨੇ ਦੇਖਿਆ ਪਰਨਾ। ਮੈਂ ਕਿਹਾ ਤੂੰ ਬਾਹਰੋਂ ਕੁੰਡਾ ਲਾ ਕੇ ਰੱਖ, ਮੈਂ ਦੋ ਮਿੰਟ ਚ ਆ ਗਿਆ। ਮੈਂ ਦੋ ਮਿੰਟ ਚ ਆਇਆ ਤਾਂ ਅੰਕਲ ਆਂਟੀ ਸਾਡੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ, ਉਹਨਾਂ ਨੂੰ ਅਸੀਂ ਕਾਲ ਕਰਦੇ, ਉਹਨਾਂ ਦਾ ਮੋਬਾਈਲ ਘਰੇ ਪਿਆ ਸੀਗਾ। ਉਹਨਾਂ ਦਾ ਟਾਈਮ ਹੋ ਗਿਆ, ਜਿੰਨੇ ਟਾਈਮ ਤੱਕ ਅਸੀਂ ਬੰਨ ਕੇ ਰੱਖਿਆ। ਬੰਨ ਕੇ ਰੱਖਣ ਦੇ ਬਾਅਦ ਇੱਕ ਘੰਟਾ ਹੋ ਗਿਆ ਪੂਰਾ। ਪੁਲਿਸ ਨੂੰ ਦੋ ਵਾਰੀ ਮੈਂ ਕਾਲ ਕੀਤੀ, ਉਸਨੇ ਕਾਲ ਕਰ ਲਈ। ਤੇ ਉਹ ਆਪਣੇ ਕੰਪਲੇਂਟ ਨੰਬਰ ਹੈਗਾ ਸਾਡਾ, ਉਹਨਾਂ ਨੇ ਕੰਪਲੇਂਟ ਨੰਬਰ ਆਪਣਾ ਦਿਖਾਣਾ, ਤੁਹਾਨੂੰ ਦੱਸਦਾ ਕਿ ਇਸ ਨੰਬਰ ਤੇ ਕੰਪਲੇਂਟ ਆਈ, ਮੇਰੀ ਨੋਟ ਹੋਈ ਪਈ ਆ।
ਭਾਈ, ਥਾਣਾ ਕਿਹੜਾ ਲੱਗਦਾ ਆਪਣੇ ਏਰੀਆ?
ਥਾਣਾ ਛੇ ਨੰਬਰ ਲੱਗਦਾ ਜੀ।
ਦੇਖੋ ਭਾਜੀ, ਥਾਣਾ ਵੀ ਬਹੁਤੀ ਦੂਰੀ ਤੇ ਨਹੀਂ, ਕੁਝ ਹੀ ਕਦਮਾਂ ਦੀ।
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਅ, ਜਿਹੜਾ ਚੋਰ ਆ, ਜਿਹੜਾ ਦੱਸਿਆ ਰਿਹਾ ਕਿ ਅ, ਫਿਲਹਾਲ ਜਿਹੜਾ ਕਿ ਉਹਨੂੰ ਬੰਨਿਆ ਦਾ ਔਰ ਕੋਈ ਸਹੀ ਜਵਾਬ ਜਿਹੜਾ ਨਹੀਂ ਦੇ ਰਿਹਾ।
ਆ ਦੇਖ ਲਓ ਜੀ, ਚੋਰ ਜਿਹੜਾ ਸਪੈਸ਼ਲ ਚੋਰ ਦੇਖ ਲਓ, ਜਿਹੜਾ ਮੰਜੇ ਦੇ ਵਿੱਚ ਲੰਬੇ ਪੈ ਕੇ, ਟੋਰ ਨਾਲ ਲੰਬੇ ਪਿਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਇੱਕ ਘੰਟਾ ਹੋ ਗਿਆ, ਹਾਲੇ ਤੱਕ ਪੁਲਿਸ ਨਹੀਂ ਆਈ। ਮੀਡੀਆ ਪਹਿਲੇ ਪਹੁੰਚ ਗਈ। ਮੀਡੀਆ ਨੂੰ ਮੀਡੀਆ ਨੂੰ ਜਦ ਮੀਡੀਆ ਨੂੰ ਅਸੀਂ ਤਦ ਫੋਨ ਕਰਾਇਆ ਕਿ ਇਹ ਪੈਂਤੀ ਮਿੰਟ ਹੋ ਗਏ, ਉਹ ਕਹਿੰਦੇ ਤੁਹਾਡੀ ਕੰਪਲੇਂਟ ਅਸੀਂ ਦੋ ਵਾਰੀ ਡਾਲਦੀ। ਤੇ ਅਸੀਂ ਆਪਣੇ ਭਰਾ ਨੂੰ ਫੋਨ ਕਰਿਆ ਸੀਗਾ ਤੇ ਭਰਾ ਨੇ ਮੈਂ ਦੱਸਿਆ, ਭਰਾ ਕਹਿੰਦਾ ਐਸਐਚਓ ਸਾਹਿਬ ਨੂੰ ਫੋਨ ਕਰੋ। ਐਸਐਚਓ ਸਾਹਿਬ ਨੂੰ ਫੋਨ ਕਰਨ ਤੋਂ ਪਹਿਲੇ ਪੀਸੀਆਰ ਦਾ ਫੋਨ ਆਇਆ। ਫੋਨ ਆਉਣ ਤੋਂ ਪਹਿਲੇ ਵੀ ਹਲੇ ਤੱਕ ਪੁਲਿਸ ਨਹੀਂ ਪਹੁੰਚੀ।
ਅੱਛਾ, ਪੀਸੀਆਰ ਨਾਲ ਗੱਲਬਾਤ ਹੋਈ ਤੁਹਾਡੀ?
ਪੀਸੀਆਰ ਦੇ ਫੋਨ ਆਇਆ ਕਿ ਤੁਹਾਡਾ ਘਰ ਕਿੱਥੇ ਆ, ਉਹਨਾਂ ਨੂੰ ਸਮਝਾ ਦਿੱਤਾ, ਲੇਕਿਨ ਹਾਲੇ ਤੱਕ ਪੀਸੀਆਰ
ਦੁਬਾਰਾ ਫੋਨ ਕਰੋ ਸਰ, ਫੋਨ ਕਰੋ ਦੁਬਾਰਾ।
ਭਾਜੀ, ਕੋਠੀ 'ਚ ਕਿੰਨੇ ਜਾਣੇ ਰਹਿੰਦੇ ਉਦਾਂ ਟੋਟਲ? ਕਿੰਨੇ ਕਿੰਨੇ ਕਿਰਾਏਦਾਰ ਰਹਿੰਦੇ ਆ?
ਹਲੇ ਸਰ ਦੋ ਜਣੇ ਆ, ਇੱਕ ਅਸੀਂ ਪਰਲੇ ਪਾਸੇ ਰਹਿੰਦੇ, ਇੱਕ ਉੱਪਰ ਬੇਟੀ ਰਹਿੰਦੀ ਆ।
ਤੇ ਜਿਹੜੇ ਮਾਲਕ ਮਕਾਨ ਉਹ ਕਿੱਧਰ ਰਹਿੰਦੇ ਆ?
ਉਹ ਇੱਧਰ ਅੰਦਰ ਰਹਿੰਦੇ।
ਉਹ ਅੰਦਰ ਰਹਿੰਦੇ ਹੈਗੇ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਸਰ?
ਮੈਨੂੰ ਪੰਜ ਚੌਥਾ ਪੰਜਵਾਂ ਮਹੀਨਾ।
ਕਦੀ ਵੀ ਅੱਗੇ ਕਦੀ ਹੋਈ ਏਦਾਂ ਦੀ ਘਟਨਾ ਘਰ ਵਿੱਚ, ਏਦਾਂ ਕਦੀ ਆਇਆ ਹੋਵੇ ਚੋਰ ਏਦਾਂ ਐਂਟਰ ਹੋਇਆ?
ਨਹੀਂ ਨਹੀਂ, ਇੱਥੇ ਤਾਂ ਖੁੱਲਾ ਹੀ ਰਹਿੰਦਾ ਚੋਰ ਦੇ ਏਰੀਆ।
ਦੇਖੋ ਨਾ, ਇੱਕ ਤਾਂ ਮੇਨ ਰੋਡ ਆ ਇੱਥੇ ਇਦਾਂ ਦਾ ਅਹ, ਹਨਾ?
ਹਾਂਜੀ ਹਾਂਜੀ ਹਾਂਜੀ।
ਗੱਡੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਇੱਥੇ, ਇਦਾਂ ਮਾਹੌਲ ਕੋਈ ਬੰਦ
ਤਾਂ ਸਰ, ਤੁਸੀਂ ਜਿਹੜਾ ਦਰਵਾਜ਼ਾ ਖੋਲਿਆ ਉਹ ਤੋਂ ਨਾ ਤੁਹਾਡੇ ਲਾਈਟ ਹੈਗੀ ਹੈ।
ਕਰ ਰਹੇ ਹਾਂ ਯਾਰ, ਕੋਲ ਕਰ ਲੈ। ਸੋ ਆਹ ਦੇਖੋ ਜੀ, ਵੱਡੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਕਰਿਓ ਕਾਲ।